ਅੰਮ੍ਰਿਤਸਰ ਸ਼ਹਿਰ ਵਿੱਚ ਬਹੁਤ ਸਾਰੀਆਂ ਗਊਆਂ ਬੇਸਹਾਰਾ ਸੜਕਾਂ ਉੱਪਰ ਕੂੜਾ ਖਾ ਰਹੀਆਂ ਹਨ। ਇਹ ਉਹ ਗਊਆਂ ਨੇ ਜਿਨ੍ਹਾਂ ਨੂੰ ਕੁਝ ਡੇਅਰੀ ਵਾਲੇ ਆਪਣੇ ਸਵਾਰਥ ਲਈ ਦੁੱਧ ਚੋਂਦੇ ਨੇ, ਬਾਅਦ ਵਿੱਚ ਸੜਕਾਂ ਦੇ ਉੱਪਰ ਕੂੜਾ ਖਾਣ ਲਈ ਛੱਡ ਦਿੰਦੇ ਨੇ। ਦੱਸ ਦਈਏ ਕਿ ਡਾਕਟਰ ਰੋਹਨ ਮਹਿਰਾ ਦੇ ਵੱਲੋਂ ਕਿਹਾ ਗਿਆ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਗਊਆਂ ਨੇ ਜੋ ਬੇਸਹਾਰਾ ਨੇ, ਜੋ ਸੜਕਾਂ ਦੇ ਉੱਤੇ ਕੂੜਾ ਖਾ ਰਹੀਆਂ ਹਨ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹਨਾਂ ਗਊਆਂ ਨੂੰ ਗਊਸ਼ਾਲਾ ਦੇ ਵਿੱਚ, ਵੱਖ-ਵੱਖ ਗਊਸ਼ਾਲਾ ਦੇ ਵਿੱਚ ਛੱਡ ਕੇ ਆਉਣਗੇ। ਉੱਥੇ ਹੀ ਉਹਨਾਂ ਨੇ ਬੇਨਤੀ ਪੱਤਰ ਵੀ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੀਆਂ ਵੱਖ-ਵੱਖ ਗਊਸ਼ਾਲਾ ਦੇ ਨਾਲ ਸੰਪਰਕ ਕਰਕੇ ਇਹਨਾਂ ਗਊਆਂ ਨੂੰ ਇੱਕ-ਇੱਕ ਕਰਕੇ ਗਊਸ਼ਾਲਾ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਉਹ ਲੈ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਸ਼ੁਰੂਆਤ ਜਿਹੜੀ ਹੈ ਉਹ ਲੋਹਗੜ੍ਹ ਚੌਂਕ, ਜਿੱਥੇ ਸਭ ਤੋਂ ਜ਼ਿਆਦਾ ਗਊਆਂ ਬੈਠਦੀਆਂ ਨੇ, ਉੱਥੋਂ ਕਰ ਰਹੇ ਹਨ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਪ੍ਰਕਿਰਿਆ ਦੌਰਾਨ ਜੇਕਰ ਕੋਈ ਵੀ ਗਊ ਦੇ ਉੱਪਰ ਆਪਣੀ ਮਲਕਾਨਾ ਹੱਕ ਦੱਸਦਾ ਹੈ ਤਾਂ ਉਸ ਬੰਦੇ ਦੇ ਉੱਪਰ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕੀਤਾ ਜਾਵੇਗਾ। ਤੇ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਅੰਮ੍ਰਿਤਸਰ ਸ਼ਹਿਰ ਦਾ ਬਹੁਤ ਹੀ ਅਹਿਮ ਮੁੱਦਾ, ਜਿਹੜੀਆਂ ਗਊ ਮਾਤਾ ਸੜਕ 'ਤੇ ਨੇ, ਉਹਨਾਂ ਦੇ ਸੰਬੰਧ ਵਿੱਚ ਅਸੀਂ ਅੱਜ ਮੰਗ ਪੱਤਰ ਜਿਹੜਾ ਵਾ ਦਿੱਤਾ ਗਿਆ ਵਾ ਸਾਡੇ ਵੱਲੋਂ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਅਸੀਂ ਜਿਹੜੇ ਲੋਕ ਗਊਆਂ ਛੱਡ ਰਹੇ ਨੇ ਸੜਕਾਂ ਦੇ ਉੱਪਰ, ਉਹਨਾਂ 'ਤੇ ਜਿਹੜੀ ਪੁਲਿਸ ਕਾਰਵਾਈ ਜਿਹੜੀ ਕੀਤੀ ਜਾਏ। ਅਸੀਂ ਸ਼ੁਰੂਆਤ ਜਿਹੜੀ ਹੈ ਲੋਹਗੜ੍ਹ ਚੌਂਕ ਤੋਂ ਕਰਨ ਜਾ ਰਹੇ ਹਾਂ ਵੀ ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ ਲੋਹਗੜ੍ਹ ਚੌਂਕ ਦੀਆਂ ਗਊਆਂ ਦੀ। ਅਸੀਂ ਇੱਕ ਇੱਕ ਕਰਕੇ ਉਹਨਾਂ ਨੂੰ ਗਊਸ਼ਾਲਾ ਪਹੁੰਚਾਵਾਂਗੇ। ਲੇਕਿਨ ਜੇ ਉੱਥੇ ਕੋਈ ਵੀ ਇਨਸਾਨ ਕਹਿੰਦਾ ਵਾ ਵੀ ਇਹ ਗਊ ਮੇਰੀ ਹੈ, ਉਹਦੇ 'ਤੇ ਅਸੀਂ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਵਾਂਗੇ। ਉਹਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਸਵੇਰੇ ਮੰਦਰ ਦੇ ਵਿੱਚ ਆਪਣੇ ਨੰਦੀ ਦੇ ਉੱਪਰ ਜਲ ਚੜ੍ਹਾ ਕੇ ਆਉਂਦੇ ਹਾਂ, ਦੁੱਧ ਚੜ੍ਹਾ ਕੇ ਆਉਂਦੇ ਹਾਂ, ਉਹੀ ਨੰਦੀ ਨੂੰ ਜਾਂ ਗਊ ਮਾਤਾ ਨੂੰ ਅਸੀਂ ਕੂੜਾ ਖਾਂਦੇ ਵੇਖਦੇ ਹਾਂ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ। ਉਹਦੇ ਨਾਲ ਨਾਲ ਸੈਕਸ਼ਨ ਦੋ ਸੌ ਨੜਿਨਵੇਂ ਆਈ ਪੀ ਸੀ ਦੇ ਤਹਿਤ ਕੋਈ ਵੀ ਇਨਸਾਨ ਆਪਣਾ ਜਿਹੜਾ ਪਸ਼ੂ ਹੈ, ਗਊ ਹੈ, ਸੜਕ ਦੇ ਉੱਪਰ ਨਹੀਂ ਛੱਡ ਸਕਦਾ। ਉਹਦਾ ਕਾਰਨ ਕੀ ਹੈ ਕਿ ਇਹ ਸੰਵਿਧਾਨ ਦੇ ਖਿਲਾਫ ਹੈ ਤੇ ਉਹਦੀ ਪ੍ਰੋਪਰ ਤੌਰ ਤੇ ਜਿਹੜੀ ਆਈ ਪੀ ਸੀ ਦੇ ਤਹਿਤ ਜਿਹੜੀ ਕਾਰਵਾਈ ਹੁੰਦੀ ਹੈ, ਜਿਹੜੀ ਅੱਜ ਤੱਕ ਕਿਸੇ ਪੁਲਿਸ ਵਾਲਿਆਂ ਨੇ ਵੱਲੋਂ ਨਹੀਂ ਕੀਤੀ ਗਈ, ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਅਸੀਂ ਮੰਗ ਕਰਦੇ ਹਾਂ, ਅੱਜ ਡੀ ਸੀ ਸਾਹਿਬ ਨੂੰ ਅਸੀਂ ਮੰਗ ਕੀਤੀ ਹੈ ਵੀ ਇਸ ਚੀਜ਼ ਦੀ ਅਸੀਂ ਸ਼ੁਰੂਆਤ ਕਰਨ ਆਏ ਹਾਂ ਤੇ ਸਾਨੂੰ ਜਿਹੜੀ ਉਸ ਚੀਜ਼ ਦੀ ਪਰਮਿਸ਼ਨ ਦਿੱਤੀ ਜਾਏ, ਕਿਉਂਕਿ ਅਸੀਂ ਕਈ ਸਾਲਾਂ ਤੋਂ ਜਿਹੜਾ ਵਾ ਅਸੀਂ ਇਸ ਚੀਜ਼ 'ਤੇ ਸੰਘਰਸ਼ ਕਰ ਰਹੇ ਹਾਂ, ਲੇਕਿਨ ਸਰਕਾਰ ਪੂਰਨ ਤੌਰ 'ਤੇ ਨਾਕਾਮ ਰਹੀ ਹੈ ਸੜਕਾਂ ਦੇ ਉੱਪਰ ਜਿਹੜੀਆਂ ਗਊਆਂ ਨੇ ਉਹਨਾਂ ਨੂੰ ਸਾਂਭ ਸੰਭਾਲ ਦੇ ਵਿੱਚ। ਤੇ ਅਸੀਂ ਅੱਜ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅਗਰ ਸਾਡਾ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਤੇ ਸਾਡਾ ਜਿਹੜਾ ਸੰਘਰਸ਼ ਜਿਹੜਾ ਜਾਰੀ ਰਹੇਗਾ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ?
ਦੇਖੋ, ਮੈਡਮ ਨੇ ਸਾਨੂੰ ਕਿਹਾ ਵੀ ਮੈਂ ਹਾਇਰ ਅਥਾਰਟੀਜ਼ ਨੂੰ ਅੱਗੇ ਇਨਫੋਰਮ ਕਰਦੀ ਹਾਂ, ਬਾਕੀ ਅਸੀਂ ਨੈਕਸਟ ਮੀਟਿੰਗ ਜਿਹੜੀ ਆ ਉਹ ਜਲਦੀ ਹੋਰ ਡਿਪਾਰਟਮੈਂਟਸ ਨਾਲ ਕਰਨ ਜਾ ਰਹੇ ਹਾਂ। ਤੇ ਮੈਨੂੰ ਇਹੀ ਉਮੀਦ ਹੈ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇਵੇਗਾ ਤੇ ਅਸੀਂ ਇੱਕ ਇੱਕ ਕਰਕੇ ਜਿਹੜੀ ਆਪਣੀ ਗਊ ਮਾਤਾ ਵਾ, ਜਿਹੜਾ ਉਹਨਾਂ ਦਾ ਘਰ ਹੈ ਗਊਸ਼ਾਲਾ, ਤਾਂ ਕਿ ਜਿੱਥੇ ਉਹਨਾਂ ਨੂੰ ਇੰਨੀ ਗਰਮੀ ਦੇ ਵਿੱਚ ਧੁੱਪੇ ਬੈਠਦੇ ਨੇ, ਉਹਨਾਂ ਨੂੰ ਸ਼ੈਲਟਰ ਮਿਲ ਸਕੇ, ਉਹਨਾਂ ਨੂੰ ਪ੍ਰੋਪਰ ਖਾਣਾ ਮਿਲ ਸਕੇ। ਮੇਰੇ ਨਾਲ ਸਾਰੇ ਸਹਿਯੋਗੀ ਸਾਡੇ ਸੰਸਥਾ ਦੇ ਰਾਸ਼ਟਰ ਗਊ ਰਕਸ਼ਾ ਮਹਾਸੰਘ ਦੇ ਆਏ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਵਾਂ। ਤੇ ਬਾਕੀ ਮੈਂ ਪ੍ਰਸ਼ਾਸਨ ਕੋਲ ਉਮੀਦ ਕਰਦਾ ਕਿ ਸਾਡੀ ਜਿਹੜੀ ਮੰਗ ਜਿਹੜੀ ਹੈ ਪੂਰੀ ਕੀਤੀ ਜਾਏ, ਨਹੀਂ ਤੇ ਅਸੀਂ ਜਿਹੜਾ ਸੰਘਰਸ਼ ਜਿਹੜਾ ਮਿੱਥਣਾ ਸ਼ੁਰੂ ਕਰ ਦਾਂਗੇ।